ਸਤਿ ਸ਼੍ਰੀ ਅਕਾਲ ਦੋਸਤੋ, ਮੈਂ gurpreet kotli ਇਸ ਵਕਤ ਮੌਜੂਦ ਹਾਂ punjabuniversity Chandigarh. ਅੱਜ ਆਪਾਂ ਕਹੀਏ ਪੰਜਾਬ ਦਿਵਸ ਹੈ, ਠੀਕ ਆ। 1 ਨਵੰਬਰ 1966 ਨੂੰ ਪੰਜਾਬ ਬਣਿਆ ਤੇ ਅੱਜ 1 ਨਵੰਬਰ 2025 ਹੈ। ਸੋ ਪੰਜਾਬ ਦਿਵਸ ਦੇ ਉੱਪਰ ਕੇਂਦਰ ਸਰਕਾਰ ਨੇ ਜਿਸ ਤਰ੍ਹਾਂ ਪਹਿਲਾਂ ਕਿਸਾਨਾਂ ਦੇ ਹੱਕਾਂ ਦੇ ਉੱਤੇ ਡਾਕਾ ਮਾਰਿਆ ਸੀ, ਉਸ ਤਰ੍ਹਾਂ ਹੀ ਜਿਹੜਾ ਹੈਗਾ ਪੰਜਾਬ ਦੀ ਜ਼ਮੀਨ ਤੋਂ ਬਣੀ ਹੋਈ ਪੰਜਾਬੀਆਂ ਦੇ ਹੱਕ ਦੀ ਆਪਾਂ ਗੱਲ ਕਰੀਏ, ਜਿੱਥੇ ਪੰਜਾਬ ਦੇ ਅਨੇਕਾਂ ਨੌਜਵਾਨ ਮੁੰਡੇ ਕੁੜੀਆਂ ਪੜ੍ਹੇ, ਇੱਥੋਂ ਤੱਕ ਕਿ ਦੇਸ਼ ਦੇ ਪ੍ਰਧਾਨ ਮੰਤਰੀ ਰਹੇ ਜਿਹੜੇ ਹੈਗੇ ਮਨਮੋਹਨ ਸਿੰਘ ਜੀ ਸੀਗੇ, ਉਹ ਤੋਂ ਬਿਨਾਂ ਬੜੇ ਵੱਡੇ ਰਾਜਨੇਤਕ ਬੰਦੇ ਪੈਦਾ ਹੋਏ, ਹਰ ਫੀਲਡ ਦੇ ਬੰਦੇ ਇਸ ਯੂਨੀਵਰਸਿਟੀ ਨੇ ਪੈਦਾ ਕੀਤੇ। ਅੱਜ ਜਿਹੜਾ ਹੈਗਾ punjabuniversity ਦਾ ਜਿਹੜਾ ਆਪਾਂ ਗੱਲ ਕਰੀਏ ਖਾਤਮਾ ਪੰਜਾਬ ਦੇ ਵਿੱਚੋਂ ਲਗਭਗ ਕੀਤਾ ਜਾਣਾ ਹੈ, ਠੀਕ ਆ। 31 ਅਕਤੂਬਰ ਨੂੰ ਜਿਹੜਾ ਹੈਗਾ ਇੱਕ ਆਪਾਂ ਗੱਲ ਕਰੀਏ ਜਿਵੇਂ ਖੇਤੀ ਕਾਨੂੰਨਾਂ ਵੇਲੇ, ਠੀਕ ਆ, ਇੱਕ ਕਾਨੂੰਨ ਬਣਾਇਆ ਗਿਆ ਸੀ ਜਿਹਨੂੰ ਹਜੇ ਇੰਪਲੀਮੈਂਟ ਕਰਨਾ ਸੀ, ਇਹ ਥੋੜੇ ਦਿਨ ਬਾਕੀ ਨੇ। ਸੋ 5 ਨਵੰਬਰ ਤੋਂ ਜਿਹੜਾ ਹੈਗਾ ਇਹ ਕਾਨੂੰਨ ਆ, ਠੀਕ ਆ, ਇਹ ਲਾਗੂ ਹੋ ਜਾਣਾ। ਕਿਉਂਕਿ ਸੈਨੇਟ ਆ, ਸੈਨੇਟ ਪਹਿਲਾਂ ਹੁੰਦੀ ਕੀ ਆ, ਮੈਂ ਤੁਹਾਨੂੰ ਆਪਾਂ ਦੇਸੀ ਜੇ ਬੰਦੇ ਆ ਮੇਰੇ ਨਾਲ ਜ਼ਿਆਦਾ ਜੁੜੇ ਹੋਏ ਉਹਨੂੰ ਦੱਸਦਾ ਕਿ 90 ਜਾਣਿਆਂ ਦੀ ਆਪਾਂ ਕਹੀਏ ਇੱਕ ਕੌਂਸਲ ਸੀਗੀ, ਮਤਲਬ ਉਹਦੇ ਵਿੱਚ ਜਿਹੜੇ ਐਕਸ ਸਟੂਡੈਂਟ ਸੀਗੇ, ਠੀਕ ਆ, ਜਿਹੜੇ ਇੱਥੋਂ ਪੜ੍ਹ ਕੇ ਗਏ ਉਹ ਵੀ ਵੋਟਾਂ ਪਾਉਂਦੇ ਸੀਗੇ, ਠੀਕ ਆ, ਕੁਝ ਅਲੱਗ-ਅਲੱਗ ਤਬਕਿਆਂ ਤੋਂ ਕੋਈ ਬੁੱਧੀਜੀਵੀ ਚੁਣੇ ਜਾਂਦੇ ਸੀਗੇ ਜਿਹੜੇ ਕਿ ਪੂਰੀ ਯੂਨੀਵਰਸਿਟੀ ਨੂੰ ਚਲਾਉਂਦੇ ਸੀਗੇ, ਠੀਕ ਆ। ਤੇ ਕਾਰਨ ਵੀ ਮਤਲਬ ਕਿ ਲੋਕਾਂ ਦੀ ਭਾਈਵਾਲੀ ਸੀਗੀ ਇੱਥੇ, ਸਟੂਡੈਂਟਾਂ ਦਾ ਆਪਾਂ ਅੱਗੇ ਪ੍ਰੋਫੈਸਰਾਂ ਦਾ ਹੋ ਗਿਆ ਤੇ ਐਕਸ ਜਿਹੜੇ ਸਟੂਡੈਂਟ ਆ ਉਹਨਾਂ ਦਾ ਇੱਕ ਕੋਆਰਡੀਨੇਸ਼ਨ ਚੱਲਦਾ ਸੀਗਾ, ਬੜਾ ਵਧੀਆ ਸਿਸਟਮ ਸੀਗਾ ਕਿ ਇੱਥੇ ਲਗਾਤਾਰ ਕੋਈ ਚੀਜ਼ ਵੱਧਦੀ ਨਹੀਂ ਸੀਗੀ। ਖਾਸ ਕਰਕੇ ਗੱਲ ਕਰਕੇ ਤੇ ਜੇ ਪੰਜਾਬੀ ਯੂਨੀਵਰਸਿਟੀ ਨੂੰ ਗੱਲ ਕਰਾਂ ਜਾਂ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਮੁਕਾਬਲੇ ਗੱਲ ਕਰਾਂ, ਪੰਜਾਬ ਯੂਨੀਵਰਸਿਟੀ ਦੇ ਵਿੱਚ ਫੀਸ ਹਜੇ ਤੱਕ ਬਹੁਤ ਘੱਟ ਹੈਗੀ ਸੀਗੀ, ਠੀਕ ਆ, ਜਿਹੜਾ ਹੋਸਟਲ ਅਫੋਰਡੇਬਲ ਸੀਗੇ, ਜਿਹੜੇ ਸਟੂਡੈਂਟ ਆ ਉਹ ਮੰਨ ਲਓ ਆਪਾਂ ਕਹੀਏ ਕਾਬਲ ਸਟੂਡੈਂਟ ਪੜ੍ਹ ਸਕਦੇ ਸੀਗੇ ਥੋੜ੍ਹਾ ਫੀਸਾਂ ਤੇ। ਇੱਥੋਂ ਦੇ ਇਲੈਕਸ਼ਨ ਹੁੰਦੇ ਸੀ, ਇਲੈਕਸ਼ਨਾਂ ਨਾਲ ਉੱਥੋਂ ਜਿਹੜੇ ਹੈਗੇ ਆ ਨਵਾਂ ਯੂਥ ਆ ਜਿਹੜਾ ਉਹ ਪੰਜਾਬ ਦੀ ਰਾਜਨੀਤੀ ਦੇ ਵਿੱਚ, ਇਕੱਲੇ ਪੰਜਾਬ ਦੇ ਨਹੀਂ ਹਰਿਆਣਾ ਦੀ ਚਾਹੇ ਹਿਮਾਚਲ ਦੀ ਰਾਜਨੀਤੀ ਦੇ ਵਿੱਚ ਜਿਹੜਾ ਹੈਗਾ ਆਪਦਾ ਇੱਕ ਵਜੂਦ ਖੜਾ ਕਰ ਲੈਂਦਾ ਸੀਗਾ ਜਿਹੜਾ ਇੱਥੇ, ਠੀਕ ਆ। ਹੌਲੀ ਹੌਲੀ ਪੋਲੀਟੀਕਲ ਪਾਰਟੀਆਂ ਦੀ ਜਿਹੜੀ ਇੰਟਰਫੇਰੈਂਸ ਹੋਣੀ ਸ਼ੁਰੂ ਹੋਈ, ਠੀਕ ਆ, ਕਿੱਥੇ ਪਹਿਲਾਂ ਸੋਪੂ ਜਿਹੜਾ ਪੋਸੂ ਵਰਗੀਆਂ ਜਿਹੜੀਆਂ ਪਾਰਟੀਆਂ, ਉਹ ਤੋਂ ਬਾਅਦ ਹੁਣ ਜਿਹੜਾ ਰਾਜਨੀਤਿਕ ਪਾਰਟੀਆਂ ਨੇ ਇੱਥੇ ਜਿਹੜਾ ਹੈਗਾ ਆਪਦੀ ਦਾਅਵੇਦਾਰੀ ਵਧਾਉਣੀ ਸ਼ੁਰੂ ਕਰ ਦਿੱਤੀ। ਉਸ ਤੋਂ ਬਾਅਦ ਕੀ ਹੁੰਦਾ ਕਿ ਲਗਾਤਾਰ ਜਿਹੜਾ ਕੇਂਦਰ ਪੰਜਾਬ ਦੇ ਹੱਕਾਂ ਤੇ ਜਿਹੜਾ ਲਗਾਤਾਰ ਡਾਕਾ ਮਾਰਨ ਤੇ ਲੱਗਿਆ ਹੋਇਆ, ਤੇ ਅੱਜ ਇੱਕ ਸਾਲ ਹੋ ਗਿਆ ਸੀਗਾ ਜਦੋਂ ਆਪਾਂ ਕੀ ਇਲੈਕਸ਼ਨ ਜਿਹੜੇ ਹੈਗੇ ਆ ਕਰਾਏ ਨਹੀਂ ਗਏ ਸੀ ਸੈਨੇਟ ਦੇ, ਠੀਕ ਆ। ਜਿਵੇਂ ਮੈਂ ਦੇਖਿਆ ਪਿਛਲੀ ਵਾਰੀ ਸ਼ਾਇਦ ਤੁਹਾਨੂੰ ਯਾਦ ਹੋਊਗਾ ਕਿ ਕਿਸਾਨ ਅੰਦੋਲਨ ਦੇ ਲਗਭਗ ਨੇੜੇ ਤੇੜੇ ਬਿੱਲਾ ਧਾਲੀਵਾਲ ਜਦੋਂ ਆਪਾਂ ਗਏ ਸੈਨੇਟ ਦਾ ਜਿਹੜਾ ਮੈਂਬਰ ਬਣਦਾ ਤਾਂ ਉਦੋਂ ਪੂਰੇ ਪੰਜਾਬ ਨੂੰ ਪਤਾ ਲੱਗਾ ਕਿ ਸੈਨੇਟ ਵੀ ਕੋਈ ਚੀਜ਼ ਹੁੰਦੀ ਹੈ, ਹਨਾ। ਸੋ ਉਹ ਪਰ ਹੁਣ ਕੀ ਆ ਕਿ ਸਾਰੀ ਸਾਰੀ ਪਾਵਰ ਆ ਵੀਸੀ ਨੂੰ ਦਿੱਤੀ ਜਾਣੀ ਆ। ਵੀਸੀ ਹੁੰਦਾ ਵਾਈਸ ਚਾਂਸਲਰ, ਮਤਲਬ ਉਹ ਕੀ ਆ ਸਿੱਧਾ ਦਾ ਸਿੱਧਾ ਕੇਂਦਰ ਵੱਲੋਂ ਜਿਹੜਾ ਹੈਗਾ ਆਪਦੇ ਜਿਹੜਾ ਹੱਥ ਠੋਕਾ ਬੰਦਾ ਲਾਇਆ ਜਾਂਦਾ, ਠੀਕ ਆ। ਪੁਰਾਣੇ ਜਿਹੜੇ ਹੁਣ ਦੇ ਵੀਸੀ ਆ ਇਹਨਾਂ ਵਿਰੁੱਧ ਵੀ ਲਗਾਤਾਰ ਜਿਹੜੇ ਹੈਗੇ ਧਰਨਾ ਤੁਸੀਂ ਦੇਖ ਸਕਦੇ ਹੋ ਇੱਥੇ ਲਿਖਿਆ ਹੋਇਆ, ਕਿਉਂਕਿ ਇਹਨਾਂ ਨੇ ਜਿਹੜਾ ਹੈਗਾ ਸੀ ਲਿਖਿਆ ਸੀਗਾ ਕਿ ਕਦੇ ਵੀ ਕੋਈ ਵੀ ਵਿਦਿਆਰਥੀ ਆ ਜਿਹੜਾ ਉਹ ਧਰਨਾ ਨਹੀਂ ਲਾ ਸਕਣਗੇ। ਇਹਨਾਂ ਤੋਂ ਐਫੀਡੇਵਿਟ ਲਾਏ ਹੋਏ ਆ, ਠੀਕ ਹੈ, ਉਹਦੇ ਖਿਲਾਫ ਜਿਹੜਾ ਹੈਗਾ ਐਫੀਡੇਵਿਟ ਦੇ ਜਿਹੜਾ ਹੈਗਾ ਸਾਹਮਣੇ ਤੁਸੀਂ ਵਿਦਿਆਰਥੀ ਦੇਖ ਸਕਦੇ ਹੋ, ਕੁੜੀਆਂ ਬੈਠੀਆਂ ਨੇ, ਠੀਕ ਹੈ, ਇਧਰਲੇ ਪਾਸੇ ਮੁੰਡੇ ਬੈਠੇ ਆ। ਇਹ ਦਿਨ ਰਾਤ ਦਾ ਜਿਹੜਾ ਹੈਗਾ ਪੱਕਾ ਜਿਹੜਾ ਇਹਨਾਂ ਦਾ ਧਰਨਾ ਜਿਹੜਾ ਹੈਗਾ ਲਗਾਤਾਰ ਚੱਲ ਰਿਹਾ, ਠੀਕ ਹੈ। ਤੇ ਹਜੇ ਐਫੀਡੇਵਿਟ ਵਾਲੀ ਗੱਲ ਵਿੱਚ ਅਸੀਂ ਹੁਣ ਜਿਹੜਾ ਹੈਗਾ ਜਿਹੜਾ ਨਵਾਂ ਮੁੱਦਾ ਉਹ ਚੱਲ ਪਿਆ, ਉਹ ਹੈਗਾ ਹੁਣ ਵੀ ਇੱਥੋਂ ਸੈਨੇਟ ਆ ਜਿਹੜੀ ਉਹ ਖਤਮ ਹੋ ਗਈ ਆ ਲਗਭਗ। ਇਹਦਾ ਕੀ ਇਫੈਕਟ ਆ, ਵਿਦਿਆਰਥੀ ਦੇ ਬਾਰੇ ਕੀ ਸੋਚਦੇ ਆ, ਇਹਦੇ ਬਾਰੇ ਵੀ ਗੱਲ ਕਰਾਂਗੇ। ਬਾਕੀ ਜਿਹੜੇ ਆਪਾਂ ਆ ਜਾਓ ਥੋੜਾ ਮੈਂ ਇਹਨਾਂ ਨਾਲ ਗੱਲਬਾਤ ਕਰਦੇ ਆ। ਹੋਰ ਵੀਰੇ ਕੀ ਹਾਲ ਨੇ? ਠੀਕ ਹੋ ਬ੍ਰਦਰ? ਥੋੜਾ ਜਿਹਾ ਤੁਸੀਂ ਜਿਹੜਾ ਹੈਗਾ ਖੜੇ ਹੋ ਕੇ ਥੋੜਾ ਦੱਸ ਦਿਓ, ਤੁਹਾਡਾ ਸ਼ੁਭ ਨਾਮ ਕੀ ਹੈ, ਕਿਹੜੇ ਡਿਪਾਰਟਮੈਂਟ ਤੋਂ ਤੇ ਤੁਸੀਂ ਇਸ ਧਰਨੇ ਦੇ ਵਿੱਚ ਕਿਉਂ ਬੈਠੇ ਹੋ?
ਤਾਂ ਮੇਰਾ ਨਾਮ ਬਈ ਅਰਮਾਨ ਸਿੰਘ ਹੈ ਜੀ, ਲਾਜ਼ ਡਿਪਾਰਟਮੈਂਟ ਦਾ ਵਿਦਿਆਰਥੀ ਹਾਂ, ਸੈਕੰਡ ਈਅਰ।
ਜੀ ਜੀ
ਤੇ ਇਹ ਧਰਨਾ ਬਈ ਅੱਜ ਤੋਂ 3 ਮਹੀਨੇ ਪਹਿਲਾਂ ਪੋਲੀਟੀਕਲ ਸਾਇੰਸ ਡਿਪਾਰਟਮੈਂਟ ਦੇ ਵਿਦਿਆਰਥੀਆਂ ਨੇ ਉਲੀਕਿਆ ਸੀਗਾ ਸ਼ੁਰੂ, ਮਤਲਬ ਇਹਦਾ ਕੰਪੇਨਿੰਗ ਸ਼ੁਰੂ ਕੀਤੀ ਸੀਗੀ।
ਜੀ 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 ਜੀ
ਮਸਲਾ ਬਹੁਤ ਪੁਰਾਣਾ ਹੈ, ਮਸਲਾ ਹੁਣ ਦਾ ਨਹੀਂ ਹੈਗਾ। 2022 ਦੇ ਵਿੱਚ ਜਿਹੜਾ ਇਹਨਾਂ ਦੀ ਇੱਕ ਨੀਤੀ ਸੀਗੀ ਵੀ ਸੈਂਟਰਲਾਈਜੇਸ਼ਨ ਕਰਨੀ ਹੈ ਨਾ, ਤਾਂ ਆਪਾਂ ਦੇਖਦੇ ਹਾਂ ਵੀ ਜਿਹੜੇ ਪ੍ਰੋਫੈਸਰ ਕਮਿਊਨਿਟੀ ਹੈ ਨਾ, ਉਹ ਵੀ ਇਸ ਗੱਲ ਨੂੰ ਜ਼ਿਆਦਾ ਪ੍ਰਮੋਟ ਕਰਦੀ ਪਾਈ ਜਾਂਦੀ ਹੈ ਵੀ ਕਿਉਂਕਿ ਜਦੋਂ ਇੱਕ ਯੂਨੀਵਰਸਿਟੀ ਸੈਂਟਰਲਾਈਜ਼ ਹੋ ਜੂਗੀ ਤਾਂ ਉਹਨਾਂ ਦੀ ਜਿਹੜੀ ਏਜ ਹੈ, ਜਿਹੜੀ ਸਰਵਿਸ ਏਜ ਹੈ, ਉਹ 65 ਹੋ ਜਾਂਦੀ ਹੈ, ਅਦਰਵਾਈਜ਼ ਜਿਹੜੀ 60 ਹੈ ਹਨਾ।
ਜੀ ਹੂੰ ਹੂੰ ਜੀ
ਤਾਂ ਉਹਨਾਂ ਨੂੰ ਲਾਹਾ ਹੁੰਦਾ ਵੀ ਸੈਂਟਰ ਦੇ ਮਤਲਬ ਪੇ ਸਕੇਲ ਦੇ ਹਿਸਾਬ ਨਾਲ ਸਾਨੂੰ ਤਨਖਾਹਾਂ ਮਿਲਣਗੀਆਂ, ਸਾਡੀ ਮਤਲਬ ਜਿਹੜੀ ਸਰਵਿਸ ਹੈ ਉਹ ਜ਼ਿਆਦਾ ਐਕਸਟੈਂਡ ਹੋ ਜਾਊਗੀ।
ਜੀ ਜੀ
ਤਾਂ ਹੋਰ ਬਹੁਤ ਸਾਰੇ ਪਰਕਸ ਨੇ ਉਹਦੇ ਵਿੱਚ ਜਿਹੜੇ ਇਹਨਾਂ ਨੂੰ ਮਿਲਦੇ ਨੇ। ਤੇ ਪ੍ਰੋਫੈਸਰਾਂ ਨੇ ਹੀ ਸਟੂਡੈਂਟਸ ਦੇ ਨਾਲ ਅਸਲ 'ਚ ਦਗਾ ਕਮਾਈ ਹੈ, ਜਿਹੜੀ ਸਭ ਤੋਂ ਪਹਿਲਾਂ 2022 ਦੇ ਵਿੱਚ ਸੈਂਟਰਲਾਈਜੇਸ਼ਨ ਦਾ ਇੱਕ ਨੋਟਿਸ ਆਇਆ ਸੀਗਾ ਯੂਨੀਵਰਸਿਟੀ ਨੂੰ।
ਜੀ
ਉਸ ਤੋਂ ਬਾਅਦ 'ਚ ਜਿਹੜੀ ਕੇਂਦਰੀ ਸਰਕਾਰ ਹੈ, ਜਿਹੜੀ ਮਤਲਬ ਇਹਨਾਂ ਦੀ ਸੈਂਟਰਲਾਈਜੇਸ਼ਨ ਦੀ ਜਿਹੜੀ ਪਾਲਿਸੀ ਚੱਲ ਰਹੀ ਹੈ, ਆਪਾਂ NEP ਦੇ ਵਿੱਚ ਦੇਖੀਏ, ਨਿਊ ਐਜੂਕੇਸ਼ਨ ਪਾਲਿਸੀ ਜਿਹੜੀ 2020 ਆਈ ਸੀ, ਤਾਂ ਉਹਦੇ ਵਿੱਚੋਂ ਹੀ ਇੱਕ ਨੀਤੀ ਇਹਨਾਂ ਦੀ ਸਾਫ਼ ਦਿਖ ਰਹੀ ਸੀਗੀ ਵੀ ਕਿਵੇਂ ਸੈਂਟਰਲਾਈਜੇਸ਼ਨ ਆਫ ਐਜੂਕੇਸ਼ਨ ਇਹ ਕਰ ਰਹੇ ਨੇ।
ਹੂੰ ਹੂੰ
ਤੁਸੀਂ ਦੇਖੋ ਵੀ ਇਸ ਯੂਨੀਵਰਸਿਟੀ ਦੇ ਵਿੱਚ ਜਿੱਥੇ ਪਬਲਿਕ ਅਦਾਰਾ ਹੋਣਾ ਚਾਹੀਦਾ, ਜਿੱਥੇ ਸਿੱਖਿਆ ਜਿਹੜੀ ਹੈਗੀ ਹੈ ਇੱਕ ਨੇਸ਼ਨ ਦਾ ਐਸੈਟ ਹੁੰਦਾ ਆਪਣੇ ਆਪ ਦੇ ਵਿੱਚ, ਵੀ ਉਹ ਸਰਮਾਇਆ ਹੈ ਹਨਾ, ਉਹ ਇੱਕ ਮੁਲਕ ਦਾ, ਇੱਕ ਸੂਬੇ ਦਾ ਸਰਮਾਇਆ ਹੈ ਜਿਹੜੀ ਵੀ ਐਜੂਕੇਸ਼ਨ ਹੈ, ਕਿਉਂਕਿ ਜਿੰਨੇ ਉਰੇ ਬੰਦੇ ਪੜ੍ਹ ਲਿਖ ਕੇ ਜਾਂਦੇ ਨੇ, ਕੱਲ ਨੂੰ ਉਹਨਾਂ ਨੇ ਸਮਾਜ ਨੂੰ ਸ਼ੀਸ਼ਾ ਦਿਖਾਉਣਾ।
ਹੂੰ ਜੀ ਜੀ ਹੂੰ ਜੀ ਬਿਲਕੁਲ
ਤੇ ਜਦੋਂ ਤੁਸੀਂ ਉਹਨੂੰ ਕਮੋਡੀਫਾਈ ਕਰ ਦੋਗੇ, ਜਦੋਂ ਤੁਸੀਂ ਉਹਨੂੰ ਮਤਲਬ ਖਰੀਦੋ ਫਰੋਖਤ ਦਾ ਜ਼ਰੀਆ ਬਣਾ ਦੋਗੇ।
ਜੀ ਹੂੰ
ਹੁਣ UILS department ਹੈ ਜਿਹੜਾ ਪਬਲਿਕ ਡਿਪਾਰਟਮੈਂਟ ਹੈ, ਲਾਜ਼ ਡਿਪਾਰਟਮੈਂਟ ਹੈ, 3 ਇਅਰ ਲਾਅ ਜਿਹਦੇ ਵਿੱਚ ਕਰਾਉਂਦੇ ਨੇ, ਮੈਂ 3 ਇਅਰ ਲਾਜ਼ ਦਾ ਹੀ ਵਿਦਿਆਰਥੀ ਹਾਂ।
ਜੀ
ਉਹਦੇ ਵਿੱਚ ਸਾਰੀ ਫੀਸ ਹੈਗੀ ਹੈ 25 ਤੋਂ 27 ਹਜ਼ਾਰ ਰੁਪਏ ਸਾਲ ਦੀ।
ਹੂੰ
ਉੱਥੇ ਹੀ ਜੇ ਤੁਸੀਂ 5 ਇਅਰ ਲਾਅ ਦੇ ਵਿੱਚ ਐਡਮਿਸ਼ਨ ਲੈਂਦੇ ਹੋ, ਜਿਹੜਾ ਕਿ ਇੱਕ ਸੈਲਫ ਫਾਈਨੈਂਸਡ ਇੰਸਟੀਚਿਊਟ ਹੈ, ਉਹਦੇ ਵਿੱਚ 1.5 ਤੋਂ 2 ਲੱਖ ਫੀਸ ਹੈ।
ਹੂੰ ਜੀ
ਤੇ ਇਹ ਜਿਹੇ ਬਹੁਤ ਹੀ ਡਿਪਾਰਟਮੈਂਟ ਨੇ ਜਿਹੜੇ ਸੈਲਫ ਫਾਈਨੈਂਸਡ ਕੋਰਸਸ ਜਿਨ੍ਹਾਂ ਨੇ ਚਲਾਤੇ ਹੋਏ ਆ। ਤਾਂ ਇਹ ਜਿਹੜੀ ਪ੍ਰਾਈਵੇਟਾਈਜੇਸ਼ਨ ਹੈ, ਤੁਸੀਂ ਮੈਨੂੰ ਇੱਕ ਵੈਸੇ ਆਪਾਂ ਗੱਲ ਕਰੀਏ ਵੀ ਕੋਈ ਬੰਦਾ ਜਿਹੜਾ ਮਤਲਬ ਆਮ ਦਿਹਾੜੀਦਾਰ ਮਜ਼ਦੂਰ ਹੈ, ਕੀ ਉਹ ਆਪਣੇ ਜਵਾਕ ਨੂੰ 2 ਲੱਖ ਰੁਪਇਆ ਸਾਲ ਦੀ ਫੀਸ ਦੇ ਕੇ ਉਰੇ ਪੜ੍ਹਾ ਸਕਦਾ?
ਹੂੰ ਜੀ
ਸਭ ਤੋਂ ਪਹਿਲਾਂ ਤਾਂ ਜਿਹੜੀ ਇਹ ਆਊਟਕਾਸਟ ਕਰਦੇ ਨੇ, ਜਿਹੜਾ ਐਂਟਰੈਂਸ, ਚਲੋ ਆਪਾਂ ਕਹਿੰਦੇ ਵੀ ਉਰੇ ਮੈਰਿਟ ਦੇ ਬਿਹਾਫ ਤੇ ਇਹਨਾਂ ਨੇ ਰੱਖਿਆ ਹੋਇਆ ਵੀ ਜੀ ਚਲੋ ਇਹਨਾਂ ਨੇ ਸੈਂਟਰਲ ਜਿਹੜਾ ਟੈਸਟ ਹੈ ਉਹਦੇ ਰਾਹੀਂ ਐਡਮਿਸ਼ਨ ਲੈਣੀ ਹੈ, ਲਾਜ਼ ਦਾ ਅਲੱਗ ਐਂਟਰੈਂਸ ਹੁੰਦਾ, ਬਟ ਜਿਹੜੀ ਸਭ ਤੋਂ ਪਹਿਲਾਂ ਫਿਲਟਰ ਹੋ ਜਾਂਦਾ ਉਹ ਤਾਂ ਇਕਨੋਮਿਕ ਬੇਸ ਤੇ ਫਿਲਟਰ ਹੋ ਗਿਆ।
ਹੂੰ
ਜਿਹੜਾ ਦਬਲੇ ਕੁਚਲੇ ਵਰਗ ਦੇ ਵਿੱਚੋਂ ਤਾਂ ਉਰੇ ਬੰਦਾ ਸੋਚ ਵੀ ਨਹੀਂ ਸਕਦਾ ਆ ਕੇ ਪੜ੍ਹਨ ਬਾਰੇ।
ਜੀ।
ਇਹ ਤਾਂ ਇੱਕ ਗੱਲ ਹੈ, ਫੀਸ ਦੀ ਤਾਂ ਇੱਕ ਗੱਲ ਹੈ।
ਜਿਹੜਾ ਆਪਾਂ ਗੱਲ ਕਰੀਏ ਜੋ ਅੱਜ ਨਵਾਂ ਨੋਟਿਸ ਆਇਆ, ਉਹਨੂੰ ਕਿੱਦਾਂ ਦੇਖਦੇ ਹੋ ਕਿ punjabuniversity ਦਾ ਸੈਨੇਟ ਖਤਮ ਕੀਤਾ ਜਾ ਰਿਹਾ?
ਬਾਈ, ਇਹ ਜਿਹੜਾ ਨਵਾਂ ਨੋਟਿਸ ਹੈ, ਇਹ ਕੋਈ ਅੱਜ ਨਹੀਂ ਆਇਆ ਹੈਗਾ।
ਜੀ
ਇਹ ਉਦੋਂ ਤੋਂ ਹੀ ਸਾਨੂੰ ਪਤਾ ਹੈ ਵੀ ਇਹਨਾਂ ਦੀ ਨੀਤੀ ਕੀ ਹੈ, ਜਿੱਦਣ ਤੋਂ ਇਹ ਮੁਲਤਵੀ ਕਰਦੇ ਆ ਰਹੇ ਨੇ। ਸੈਨੇਟ ਦੇ ਇਲੈਕਸ਼ਨਾਂ ਨੂੰ ਮੁਲਤਵੀ ਕਰਨ ਦਾ ਸਿੱਧਾ ਸਿੱਧਾ ਮਤਲਬ ਇਹੀ ਸੀ ਵੀ ਜਿਹੜੀ ਵਾਈਸ ਚਾਂਸਲਰ ਹੈ, ਉਹ ਸਾਰੀ ਜਿਹੜੀ ਪਾਵਰ ਹੈ ਹੋਲੀ ਸੋਲੀ ਆਪਣੇ ਕੰਟਰੋਲ ਦੇ ਵਿੱਚ ਲੈਣਾ ਚਾਹ ਰਹੀ ਹੈ, ਤੇ ਉਹ ਹੋਇਆ ਵੀ ਹੈ।
ਜੀ ਜੀ
ਹੁਣ ਐਫੀਡੇਵਿਟ ਵੀ ਆਇਆ, ਅਸੀਂ ਜਿਹੜਾ ਐਫੀਡੇਵਿਟ ਦੇ ਉੱਤੇ ਮੋਰਚਾ ਲਾ ਕੇ ਬੈਠੇ ਹਾਂ, ਤਾਂ ਜੇ ਸੈਨੇਟ ਹੁੰਦੀ ਤਾਂ ਸੈਨੇਟ ਦੇ ਹੁੰਦੇ ਹੋਏ ਇਹ ਜਾਂ ਆਰਬਿਟਰੇਰੀ ਅਨਡੈਮੋਕ੍ਰੈਟਿਕ ਐਫੀਡੇਵਿਟ ਆ ਹੀ ਨਹੀਂ ਸੀ ਸਕਦਾ।
ਜੀ ਜੀ ਜੀ
ਤੁਸੀਂ ਦੇਖੋ, ਐਫੀਡੇਵਿਟ ਦੇ ਵਿੱਚ 11 ਪੁਆਇੰਟ ਨੇ।
ਹੂੰ
ਇਹ ਕੀ ਕਹਿੰਦੇ ਨੇ ਵੀ ਜੀ ਤੁਸੀਂ ਜਦੋਂ ਕੋਈ ਧਰਨਾ ਪਹਿਲੀ ਗੱਲ ਤਾਂ ਲਾ ਨਹੀਂ ਸਕਦੇ।
ਹੂੰ
ਪਹਿਲੀ ਗੱਲ ਤਾਂ ਇਹੀ ਹੈ ਵੀ ਤੁਸੀਂ ਧਰਨਾ ਹੀ ਨਹੀਂ ਲਾ ਸਕਦੇ।
ਜੀ
ਜੇ ਲਾਉਣਾ ਪਿਆ ਜਾਂ ਜੇ ਤੁਹਾਨੂੰ ਲਾਉਣ ਦੇਤਾ ਅਸੀਂ, ਕੁਦਰਤੀ ਸਾਡਾ ਜੀ ਕਰੇ ਜੇ ਅਸੀਂ ਤੁਹਾਨੂੰ ਲਾਉਣ ਦੇਤਾ, ਤਾਂ ਤੁਸੀਂ ਉਸ ਮੁੱਦੇ ਤੇ ਲਾਉਂਗੇ ਜਿਹੜਾ ਅਸੀਂ ਕਵਾਂਗੇ ਵੀ ਹਾਂ ਇਹ ਤੇ ਲਾ ਸਕਦੇ ਹੋ।
ਹੂੰ ਅੱਛਾ।
ਫੇਰ ਇਹ ਵੀ ਦੱਸਣਗੇ ਵੀ ਕਿੱਥੇ ਲਾਉਂਗੇ, ਤੁਸੀਂ ਕਿਤੇ ਵੀ ਨਹੀਂ ਲਾ ਸਕਦੇ।
ਹੂੰ
ਅੱਜ ਅਸੀਂ ਅਥਾਰਟੀ ਨਾਲ ਮੀਟਿੰਗ ਕਰਕੇ ਆਏ ਹਾਂ ਐਫੀਡੇਵਿਟ ਦੇ ਮੁੱਦੇ ਤੇ। ਇਹ ਕਹਿੰਦੇ ਵੀ ਜਿਹੜਾ ਅਸੀਂ ਪਹਿਲਾਂ ਐਫੀਡੇਵਿਟ ਚ ਪਾਇਆ ਸੀ ਪਰਮਿਸ਼ਨ ਜਿਹੜੀ ਸੀਕ ਕਰਨੀ ਹੈ before any rally, before any protest, ਕਹਿੰਦੇ ਅਸੀਂ ਉਹਨੂੰ ਇੰਟੀਮੀਡੇਸ਼ਨ ਕਰਤਾ ਵੀ ਤੁਸੀਂ ਸਾਨੂੰ ਇੰਟੀਮੀਡੇਟ ਕਰ ਦਿਓ ਵੀ ਅਸੀਂ ਇਹ ਜਿਹੜਾ ਪ੍ਰੋਟੈਸਟ ਹੈ ਉਰੇ ਲਾਉਣ ਲੱਗੇ ਆ।
ਹੂੰ ਹੂੰ ਹੂੰ
ਕਹਿੰਦੇ ਅਸੀਂ ਤਾਂ ਹੁਣ ਸਿਰਫ ਇੰਨਾ ਕਰਤਾ। ਕਹਿੰਦੇ ਬਾਅਦ ਚੋਂ ਇਹਨਾਂ ਨੇ ਜਿਹੜੀ ਦਲੀਲ ਦਿੱਤੀ, ਕਹਿੰਦੇ ਮੰਨ ਲਓ ਵੀ ਤੁਸੀਂ ਸਾਨੂੰ ਪ੍ਰੋਟੈਸਟ ਬਾਰੇ ਦੱਸਦੇ ਨਹੀਂ ਪਹਿਲਾਂ, ਵੀ ਐਡਵਾਂਸ ਨਹੀਂ ਦੱਸਦੇ ਵੀ ਤੁਸੀਂ ਪ੍ਰੋਟੈਸਟ ਲਾਉਣ ਲੱਗੇ ਆ।
ਹੂੰ ਹੂੰ
ਇਹ ਕਿ ਜੇ ਅਸੀਂ ਦੱਸਤਾ ਤੁਹਾਨੂੰ ਐਡਵਾਂਸ ਦੇ ਵਿੱਚ, ਤੁਸੀਂ ਜਿਹੜੇ ਬੰਦੇ ਦੇ ਖਿਲਾਫ ਅਸੀਂ ਮੋਰਚਾ ਲਾਉਣ ਲੱਗੇ ਆ ਉਹ ਤਾਂ ਤੁਸੀਂ ਪਹਿਲਾਂ ਹੀ ਗੋਲ ਕਰ ਦੋਗੇ।
ਹੂੰ
ਪਿਛਲੇ ਮਹੀਨੇ 29 ਤਰੀਕ ਨੂੰ ਆ ਉਰੇ ਕੈਮੀਕਲ ਇੰਜੀਨੀਅਰਿੰਗ ਡਿਪਾਰਟਮੈਂਟ ਹੈ, ਕੈਮੀਕਲ ਇੰਜੀਨੀਅਰਿੰਗ ਡਿਪਾਰਟਮੈਂਟ ਦੇ ਚੇਅਰਪਰਸਨ ਨੇ ਧੱਕੇ ਨਾਲ ਵੜ ਕੇ ਕਲਾਸ ਦੇ ਵਿੱਚ, ਅਸਲ 'ਚ ਹੁਣ ਤੁਸੀਂ ਜਾਣਦੇ ਹੋਵੋਗੇ ਵੀ ਐਫੀਡੇਵਿਟ ਦਾ ਮੁੱਦਾ ਲੰਬੇ ਸਮੇਂ ਤੋਂ ਚੱਲ ਰਿਹਾ, ਬਹੁਤ ਸਾਰੇ ਵਿਦਿਆਰਥੀਆਂ ਨੇ ਐਫੀਡੇਵਿਟ ਦਿੱਤਾ ਨਹੀਂ ਸੀਗਾ ਤੇ ਇਹਨਾਂ ਨੇ ਧੱਕੇਸ਼ਾਹੀ ਨਾਲ ਐਫੀਡੇਵਿਟ ਲਿੱਤਾ।
ਹੂੰ ਜੀ
ਚੇਅਰਪਰਸਨ ਜਿਹੜੀ ਕੈਮੀਕਲ ਇੰਜੀਨੀਅਰਿੰਗ ਡਿਪਾਰਟਮੈਂਟ ਦੀ, ਉਸ ਨੇ ਆਪਣੇ ਘਰੋਂ ਭਰ ਕੇ ਸਾਰੇ ਫਾਰਮ ਐਫੀਡੇਵਿਟ ਵਾਲੇ, ਉਹ ਕ੍ਰੈਡੈਂਸ਼ੀਅਲਸ ਭਰ ਕੇ ਸਟੂਡੈਂਟ ਦੇ ਨਾਮ, ਰੋਲ ਨੰਬਰ, ਪਤੇ, ਸਿਗਨੇਚਰ ਕਲਾਸ 'ਚ ਲਿਜਾ ਕੇ ਆਪਣਾ ਸਟਾਫ, ਸਿਕਿਉਰਿਟੀ, ਪੁਲਿਸ ਲਿਜਾ ਕੇ ਸਿਗਨੇਚਰ ਕਰਾਏ ਆ ਅੰਡਰ ਪ੍ਰੈਸ਼ਰ।
ਸਿਗਨੇਚਰ ਕਰਾ ਲਏ।
ਅਸੀਂ ਉਸ ਦੇ ਖਿਲਾਫ ਉਹਦੇ ਧਰਨਾ ਦਿੱਤਾ ਉੱਥੇ। ਉਦੋਂ ਅਸੀਂ ਚੇਅਰਪਰਸਨ ਦੇ ਮਗਰ ਮਗਰ ਉਹਦੇ ਦਫ਼ਤਰ ਤੱਕ ਗਏ ਵੀ ਅੱਜ ਅਸੀਂ ਤੁਹਾਡੇ ਤੋਂ ਐਫੀਡੇਵਿਟ ਜਿਹੜੇ ਤੁਸੀਂ ਧੱਕੇ ਨਾਲ ਭਰਵਾਏ ਆ ਇਹ ਮੁੜਾ ਕੇ ਜਾਵਾਂਗੇ। ਤੇ ਅਸੀਂ ਪੂਰੇ ਪੂਰਾ ਦਿਨ ਉੱਥੇ 4-5 ਘੰਟੇ ਅਸੀਂ ਧਰਨਾ ਦਿੱਤਾ, ਪਰ ਸਿਕਿਉਰਿਟੀ ਜਿਹੜੀ ਰਲੀ ਮਿਲੀ ਹੈ, ਜਿਹੜੀ ਅਥਾਰਟੀ ਰਲੀ ਮਿਲੀ ਹੈ ਇਹ ਜਿਹੇ ਬੰਦਿਆਂ ਨਾਲ, ਜਾਂ ਇਹ ਜਿਹੜਾ ਇਹ ਸਾਰਾ ਵਰਤਾਰਾ ਹੀ ਹੈ। ਇਹ ਜਿਹੜੇ ਸੈਂਟਰਲਾਈਜੇਸ਼ਨ ਦੀ ਨੀਤੀ ਹੈ, ਇਹ ਕੇਂਦਰੀ ਸਰਕਾਰ ਦੀ, ਆਰਐਸਐਸ ਦੀ, ਭਾਜਪਾ ਦੀ ਜਿਹੜੀ ਇਹ ਨੀਤੀ ਹੈ, ਇਹ ਸਾਰੇ ਰਲ ਮਿਲ ਗੱਡ ਕਰਕੇ ਕੀ ਕਰ ਰਹੇ ਨੇ। ਉਦਣ ਇਹਨਾਂ ਨੇ ਕੀ ਕੀਤਾ, ਚੇਅਰਪਰਸਨ ਨੂੰ ਪਿਛਲੇ ਗੇਟ ਤੋਂ ਬਾਹਰ ਭੇਜਤਾ।
ਜੀ
ਜੇ ਅਸੀਂ ਮੰਨ ਲਓ ਅੱਜ ਇਹਨਾਂ ਦੀ ਇਹ ਗੱਲ ਮੰਨ ਲਈਏ ਵੀ ਅਸੀਂ ਇੰਟੀਮੀਡੇਟ ਕਰ ਦਈਏ, ਤਾਂ ਕੀ ਇਹ ਤੈਅ ਹੋਊਗਾ ਕਿ ਇਹ ਆਸ਼ਵਾਸਨ ਦਿਲਾਉਂਦੇ ਨੇ ਵੀ ਅਸੀਂ ਭਾਈ ਬੰਦਾ ਗੋਲ ਨਹੀਂ ਕਰਦੇ?
ਜੀ ਜੀ ਹੂੰ ਹੂੰ ਨਹੀਂ, ਇੱਕ ਜਿਹੜਾ ਤੁਹਾਡਾ ਵੀ ਆਪਾਂ ਗੱਲ ਕਰੀਏ ਜਿਹੜਾ ਹੈਗਾ ਐਫੀਡੇਵਿਟ ਦੇ ਮੁੱਦੇ ਤੇ ਜਿਹੜਾ ਧਰਨਾ ਚੱਲ ਰਿਹਾ ਹੈ ਨਾ, ਦੂਸਰਾ ਤੁਸੀਂ ਕਹਿੰਦੇ ਕਿ ਬਹੁਤ ਲੰਮੇ ਸਮੇਂ ਦੀ ਸਥਿਤੀ ਹੈ, ਜਿਹੜਾ ਹੁਣ 5 ਨਵੰਬਰ ਨੂੰ ਜੇ ਇਹ ਲਾਗੂ ਹੋ ਜਾਂਦਾ ਐਨ ਬਿਨ ਜਿਸ ਤਰ੍ਹਾਂ ਦਾ ਸਰਕਾਰ ਨੇ ਭੇਜਤਾ, ਤਾਂ ਇਹਦਾ ਕੀ ਇਫੈਕਟ ਪਊ ਕੀ ਤੇ ਤੁਹਾਨੂੰ ਕਿਸ ਤਰ੍ਹਾਂ ਲੋਕ ਸਪੋਰਟ ਕਰ ਸਕਦੇ ਵੀ ਇਹ ਜਿਹੜਾ ਹੈਗਾ ਨਾ ਆਪਾਂ ਗੱਲ ਕਰੀਏ ਇੰਪਲੀਮੈਂਟ ਹੋਵੇ?
ਜੀ। ਬਾਈ ਜੀ ਦੇਖੋ, ਪਹਿਲਾਂ ਜਿਹੜੀ ਮਤਲਬ ਸੈਨੇਟ ਬਾਡੀ ਸੀਗੀ, ਉਹ 90 ਮੈਂਬਰਾਂ ਤੋਂ ਵੱਧ ਦੀ ਬਾਡੀ ਸੀਗੀ, ਠੀਕ ਹੈ ਜੀ।
ਜੀ ਜੀ।
ਹੁਣ ਜਿਹੜੀ ਅੱਜ ਇਹ ਨੋਟੀਫਾਈ ਕਰਦੇ ਨੇ, ਇਹ 30 ਹਨਾ 31 ਮੈਂਬਰਾਂ ਦੀ ਕਰ ਰਹੇ ਨੇ।
ਉਹ 31 ਰਹਿ ਗਏ
ਉਹ 91 ਮੈਂਬਰਾਂ ਦੀ ਸੀ, 31 ਦੀ ਹੈ।
ਜੀ।
ਉਹਦੇ ਵਿੱਚੋਂ ਵੀ ਇਹ ਕਹਿੰਦੇ ਨੇ ਜਿਹੜੇ 21 ਮੈਂਬਰ, ਉਹਨਾਂ ਦੇ ਵਿੱਚੋਂ 18 ਜਿਹੜੇ ਇਲੈਕਟਡ ਹੋਣਗੇ, 3 ਨੋਮੀਨੇਟਡ ਹੋਣਗੇ, ਇਹ ਕਹਿੰਦੇ ਨੇ ਇਹ। ਪਰ ਪਹਿਲਾਂ ਕੀ ਸੀ, ਜਿਹੜੇ ਗ੍ਰੈਜੂਏਟ ਕਨਸਟੀਟੂਐਂਸੀ ਸੀਗੀ ਜਿਹੜੀ ਇਲੈਕਟ ਕਰਦੀ ਸੀ ਅਦਰਵਾਈਜ਼, ਜਾਂ ਜਿਹੜੀ ਮਤਲਬ ਇਲੈਕਟੋਰਲ ਰੋਲਸ ਦੇ ਵਿੱਚ ਸੀ, ਜਾਂ ਜਿਹੜੀ ਇਲੈਕਟਰ ਵੀ ਸੀਗੀ ਆਪਣੇ ਆਪ, ਤਾਂ ਉਹ ਕੀ ਸੀ, ਇਹ ਕਿਸੇ ਪੋਲੀਟੀਕਲ ਥਾਟ ਤੋਂ ਇੰਡੀਪੈਂਡੈਂਟ ਵੀ ਆਉਂਦੀ ਸੀ। ਹੁਣ ਕੀ ਹੈ, ਹੁਣ ਜਿਹੜਾ ਇਹ ਮਤਲਬ ਇਲੈਕਟ ਵੀ ਕਰਨਗੇ, ਇਲੈਕਟ ਕਿੱਥੋਂ ਕਰਨਗੇ? ਕਾਲਜਾਂ ਚੋਂ। ਕਾਲਜ 'ਚ ਇਹਨਾਂ ਨੇ ਕੌਣ ਭਰਤੀ ਕੀਤੇ ਹੋਏ ਨੇ? ਉਹੀ ਬੰਦੇ ਨੇ।
ਜਿਹੜੇ ਪ੍ਰੋਫੈਸਰ ਨੇ ਲੱਗਣਾ ਹੀ ਵੀਸੀ ਦੇ ਸਾਈਨਾਂ ਨਾਲ, ਉਹ ਵੀਸੀ ਦੇ ਵਿਰੁੱਧ ਕਿਵੇਂ ਜਾਊਗਾ?
ਹਾਂ, ਉਹ ਕਿਵੇਂ ਜਾ ਹੀ ਨਹੀਂ ਸਕਦਾ। ਉਹ ਜਿਹੜਾ ਇਲੈਕਟਡ ਬਾਡੀ ਹੈ, ਉਹਨੂੰ ਇਲੈਕਟਡ ਬਾਡੀ ਇਹਨਾਂ ਨੇ ਦਿਖਾਇਆ ਹੈ, ਪਰ ਉਹ ਹੋਲੀ ਸੋਲੀ ਉਹ ਨੋਮੀਨੇਟਡ ਬਾਡੀ ਹੀ ਹੈ।
ਇਹਦੇ ਪ੍ਰਤੀ ਹੁਣ ਕੀ ਜਿਹੜਾ ਵਿਦਿਆਰਥੀ ਜਥੇਬੰਦੀਆਂ ਜਾਂ ਪੁਰਾਣੇ ਜਿਹੜੇ ਸੈਨੇਟ ਦੇ ਮੈਂਬਰ ਆ, ਉਹ ਕੀ ਕਰ ਰਹੇ ਆ? ਹੁਣ ਤੁਹਾਡਾ ਕੀ ਅਗਲਾ ਐਕਸ਼ਨ ਹੋਊਗਾ?
ਸਾਡਾ ਅੱਜ ਅਸੀਂ ਮਤਲਬ ਬਕਾਇਦਾ ਅਮਿਤੋਜ ਮਾਨ ਜੀ ਆਏ ਸੀਗੇ ਤੇ ਉਹਨਾਂ ਨਾਲ ਗੱਲ ਇਹੀ ਹੋਈ ਵੀ ਸੈਨੇਟਰਸ ਨੇ ਹੀ ਜ਼ਿਆਦਾ ਮਤਲਬ ਜਿਹੜਾ ਇਹਦੇ ਵਿੱਚ ਸ਼ਮੂਲੀਅਤ ਕਰਨੀ ਉਹਨਾਂ ਦੀ ਬਣਦੀ ਹੈ।
ਜੀ।
ਅਸੀਂ ਉਹਨਾਂ ਦੀ ਕੁਰਸੀਆਂ ਖਾਤਰ ਲੜ ਰਹੇ ਹਾਂ, ਸਾਡੇ ਹੱਕ ਨੇ।
ਹੂੰ
ਇਹ ਯੂਨੀਵਰਸਿਟੀ ਦਾ ਇੱਕ ਯੂਨੀਕ ਮਾਡਲ ਹੈ। 1882 ਚ ਜਦੋਂ ਯੂਨੀਵਰਸਿਟੀ ਬਣਦੀ ਹੈ, ਇਹ ਸਟੈਚੂਟਰੀ ਪ੍ਰੋਵੀਜ਼ਨ ਦੇ ਨਾਲ ਬਣਦੀ ਹੈ।
ਜੀ।
ਸਟੈਚੂਟਰੀ ਪ੍ਰੋਵੀਜ਼ਨ ਕਾਨੂੰਨ ਦੇ ਇੱਕ ਮਤਲਬ ਆਪਾਂ ਕਹਿ ਲਈਏ ਵੀ ਇੱਕ ਐਲੀਮੈਂਟ ਹੁੰਦਾ ਜਿਹਨੂੰ ਸਿਰਫ ਪਾਰਲੀਮੈਂਟ ਨੂੰ ਬਾਈਪਾਸ ਕਰਨ ਦੀ ਤਾਕਤ ਜਿਹਦੇ ਪਾਰਲੀਮੈਂਟ ਕੋਲੇ ਹੈਗੀ ਹੈ। ਹੁਣ ਕੀ ਵਾਈਸ ਚਾਂਸਲਰ ਇਹ ਕਨਸਟੀਟਿਊਸ਼ਨ ਜਾਂ ਪਾਰਲੀਮੈਂਟ ਨਾਲੋਂ ਵੱਡੀ ਹੋ ਗਈ ਹੈ ਵੀ ਇਹਦੇ ਮਨ ਜੋ ਆਈ, ਇਹਨੇ ਕੋਈ ਮਤਲਬ ਤੁਗਲਕੀ ਫਰਮਾਨ ਜਿਹੜਾ ਪਾਸ ਕਰਤਾ ਤੇ ਅਸੀਂ ਉਹਦੀ ਹੁਕਮ ਅਦੂਲੀ ਕਰਾਂਗੇ?
ਤੇ ਪੰਜਾਬ ਦਾ ਜਿਹੜਾ ਇਹਦੇ ਉੱਤੇ ਜਿਹੜਾ ਆਪਾਂ ਕਹੀਏ ਦਾਬਾ ਜਾਂ ਆਪਦਾ ਜਿਹੜਾ ਪੰਜਾਬ ਦਾ ਇਹਦੇ ਉੱਤੇ ਮੰਨ ਲਓ ਵੀ ਹਾਂ ਸਾਡੀ ਜ਼ਮੀਨ ਆ, ਸਾਡੇ ਨਾਂ ਤੇ ਹੈ, ਸਾਡੇ ਸਟੇਟ ਦੀ ਹੈ, ਉਹਦਾ ਉੱਤੇ ਕੀ ਇਫੈਕਟ ਪੈਣਾ ਸਾਰਾ?
ਬਈ ਦੇਖੋ, ਉਹ ਜਿਹੜਾ ਸਾਰਾ ਮਸਲਾ ਹੈ ਨਾ ਪੰਜਾਬ ਦੀ ਦਾਅਵੇਦਾਰੀ ਦੇ ਉੱਪਰ ਆਪਾਂ ਜੇ ਗੱਲ ਕਰੀਏ, ਇੱਕ ਹੁੰਦਾ ਦਾਅਵੇਦਾਰੀ, ਆਪਾਂ ਗੱਲ ਕਰਦੇ ਹਾਂ ਅਕੈਡਮਿਕ ਸਪੇਸ ਦੀ ਜ਼ਿਆਦਾ, ਹਨਾ।
ਹੂੰ
ਦਾਅਵੇਦਾਰੀ ਵਾਲੇ ਮਸਲੇ ਜਿਹੜੇ ਓਨਰਸ਼ਿਪ ਵਾਲੇ ਮਸਲੇ ਨੇ, ਉਹ ਸੈਕੰਡਰੀ ਨੇ। ਪਹਿਲਾਂ ਇਹਦੀ ਐਜੂਕੇਸ਼ਨਲ ਇੰਟੈਗ੍ਰਿਟੀ ਦਾ ਮਸਲਾ ਹੈ।
ਜੀ।
ਉਰੇ ਜਿਹੜੇ ਜਵਾਕ ਆ ਰਹੇ ਨੇ, ਹਿਮਾਚਲ ਤੋਂ ਵੀ ਆ ਰਹੇ ਨੇ, ਉਰੇ ਹਰਿਆਣੇ ਤੋਂ ਵੀ ਆ ਰਹੇ ਨੇ, ਉਰੇ ਰਾਜਸਥਾਨ ਤੋਂ ਵੀ ਆ ਰਹੇ ਨੇ, ਪੰਜਾਬੀ ਤਾਂ ਚਲੋ ਆ ਹੀ ਰਹੇ ਨੇ। ਹੁੰਦਾ ਕੀ ਹੈ ਵੀ ਜਦੋਂ ਮੰਨ ਲਓ ਮੈਂ ਪੰਜਾਬੀ ਹਾਂ, ਕੱਲ ਨੂੰ ਮੰਨ ਲਓ ਵੀ ਤੁਸੀਂ ਜੰਮੂ ਕਸ਼ਮੀਰ ਤੋਂ ਆਵੋ, ਕੋਈ ਬੰਦਾ ਕਰਨਾਟਕਾ ਤੋਂ ਆਵੇ, ਕੋਈ ਆਂਧਰਾ ਪ੍ਰਦੇਸ਼ ਤੋਂ ਆਵੇ, ਯੂਨੀਵਰਸਿਟੀ ਇਹ ਵਿਸ਼ਵ ਵਿਦਿਆਲਿਆ, ਵਿਸ਼ਵ ਵਿਦਿਆਲਿਆ ਦੇ ਮਾਅਨੇ ਕੀ ਨੇ?
ਜੀ
ਵਿਸ਼ਵ ਦੇ ਵਿਦਿਆਲੇ ਇਕੱਠੇ ਹੁੰਦੇ ਨੇ ਇੱਕ ਜਗ੍ਹਾ ਤੇ, ਹੈ ਨਾ ਜੀ।
ਜੀ।
ਹੁਣ ਜਦੋਂ ਵਿਸ਼ਵ ਪੱਧਰ ਤੇ ਮੰਨ ਲਓ ਵੀ ਸੂਬੇ ਅਲੱਗ-ਅਲੱਗ ਆ ਰਹੇ ਨੇ, ਕੋਈ ਆਂਧਰਾ ਤੋਂ ਆ ਰਿਹਾ, ਕੋਈ ਕਰਨਾਟਕ ਤੋਂ ਆ ਰਿਹਾ, ਮੈਂ ਕਿਸੇ ਤੋਂ ਤਾਮਿਲ ਸਿੱਖ ਰਿਹਾ, ਕੋਈ ਮੇਰੇ ਤੋਂ ਪੰਜਾਬੀ ਸਿੱਖ ਰਿਹਾ, ਸਾਡੇ ਜਿਹੜੇ ਸੱਭਿਆਚਾਰ ਨੇ ਇੱਕ ਦੂਜੇ ਨਾਲ ਹਨਾ ਐਕਸਚੇਂਜ ਹੋ ਰਹੇ ਨੇ, ਤਾਂ ਇਹ ਜਿਹੜਾ ਕਲਚਰ ਅਦਰਵਾਈਜ਼ ਯੂਨੀਵਰਸਿਟੀ ਨੂੰ ਨਰਿਸ਼ ਕਰਨਾ ਚਾਹੀਦਾ ਸੀਗਾ, ਉਹ ਇਹ ਜਿਹੇ ਜਿਹੜੇ ਆਰਬਿਟਰੀ ਅਨਡੈਮੋਕ੍ਰੈਟਿਕ ਐਫੀਡੇਵਿਟ ਲਿਆ ਕੇ ਇਹ ਡਾਇਲੋਗ ਹੀ ਬੰਦ ਕਰ ਰਹੇ ਨੇ।
ਹੂੰ ਸੋ ਸੋ ਸਮਾਂ ਦਿੱਤਾ ਤੁਸੀਂ, ਧੰਨਵਾਦ। ਤੇ ਆਪਾਂ ਇੱਕ ਜਿਹੜਾ ਹੈਗਾ ਫੀਮੇਲ ਤੁਹਾਡੇ ਹਨਾ ਜਿਹੜੇ ਹੈਗੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ, ਪਰ ਫਿਲਹਾਲ ਮੈਂ ਪਹਿਲਾਂ ਦੋ ਜਿਹੜਾ ਹੈਗਾ ਤੁਹਾਡੇ ਨਾਲ ਮਸਲੇ ਵਿਚਾਰਦੇ ਹਾਂ ਕਿ ਜਿਹੜੀ ਯੂਨੀਵਰਸਿਟੀ ਚੱਲਦੀ ਉਹਦੇ ਵਿੱਚ ਕਈ ਚੀਜ਼ਾਂ ਹੁੰਦੀਆਂ, ਜਿਵੇਂ ਮੰਨ ਲਓ ਸਿਕਿਉਰਿਟੀ ਹੈਗੀ ਹੈ, ਠੀਕ ਹੈ, ਉਹ ਤੋਂ ਬਿਨਾਂ ਜਿਹੜਾ ਹੈਗਾ ਪ੍ਰੋਫੈਸਰ ਆ ਅਕੈਡਮਿਕ ਵਾਲੇ ਆ।
ਹਾਂਜੀ,
ਫਿਰ ਅਸਲ ਦੇ ਵਿੱਚ ਜਿਸ ਤਰ੍ਹਾਂ ਇਹਨਾਂ ਦਾ ਕਹਿਣਾ ਕਿ ਜਿਹੜਾ ਐਫੀਡੈਵਿਟ ਇਹਨਾਂ ਤੋਂ ਲੈ ਲਏ ਗਏ ਪਹਿਲੀ ਵਾਰੀ, ਠੀਕ ਹੈ, ਕਿ ਤੁਸੀਂ ਧਰਨਾ ਵਗੈਰਾ ਨਹੀਂ ਲਾ ਸਕਦੇ, ਜੇ ਪ੍ਰੋਟੈਸਟ ਨਹੀਂ ਕਰਦੇ, ਜੇ ਕੋਈ ਨੂੰ ਫੀਸਾਂ ਵਧਾ ਦਿੱਤੀਆਂ, ਫੀਸਾਂ ਦੇ ਵਿਰੁੱਧ ਨਹੀਂ ਬੋਲ ਸਕਦੇ, ਕੋਈ ਵੀ ਚੀਜ਼ ਹੈ ਜਿਹੜੀ ਮਨ ਮਰਜ਼ੀ ਹੈ। ਸੋ ਵੀਸੀ ਜਿਹੜਾ ਹੈਗਾ, ਵੀਸੀ ਕੋਲ ਜਦੋਂ ਪਾਵਰਾਂ ਚਲੀਆਂ ਜਾਣਗੀਆਂ, ਠੀਕ ਆ, ਤਾਂ ਖਾਸ ਕਰਕੇ ਪੰਜਾਬ ਦੀ ਜਿਹੜੀ ਦਾਅਵੇਦਾਰੀ ਆ ਉਹ ਵੀ ਖਤਮ ਹੋਣੀ। ਪਲੱਸ ਜਿਹੜਾ ਜਿਵੇਂ ਸਟੂਡੈਂਟ ਨੇ ਕਿਹਾ ਕਿ ਸਭ ਤੋਂ ਵੱਡੀ ਗੱਲ ਆ ਕਿ ਯੂਨੀਵਰਸਿਟੀ ਦੇ ਵਿੱਚ ਜਿਹੜਾ privatisation ਹੈ, ਠੀਕ ਹੈ, ਤੇ ਮਨ ਮਰਜ਼ੀ ਆ ਵੀਸੀ ਦੀ, ਉਹ ਵਧੂਗੀ। ਸੋ ਮੈਂ ਆਸ ਕਰਦਾ ਕਿ ਇਹਦੇ ਮਸਲੇ ਦੇ ਉੱਪਰ ਜਿਹੜਾ ਹੈਗਾ ਸਾਰੀਆਂ ਪੋਲੀਟੀਕਲ ਪਾਰਟੀਆਂ ਨੂੰ, ਸਾਰੇ ਲੋਕਾਂ ਨੂੰ ਇਹ ਤੇ ਜਿਹੜਾ ਹੈਗਾ ਤਾਂ ਕਿ ਸਿੱਖਿਆ ਬਚਾਈ ਜਾ ਸਕੇ। ਫਿਲਹਾਲ ਸਿੱਖਿਆ ਬਚਾਉਣ ਦਾ ਬਹੁਤ ਵੱਡਾ ਆਪਾਂ ਕਹੀਏ ਰੋਲ ਆ, ਉਹ ਲੋਕਾਂ ਕੋਲ ਹੈ। ਧੰਨਵਾਦ।